ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਬਾਜੇਖਾਨੇ ਦੇ ਰਹਿ ਜਾਂਦਾ। ਇਹ ਤੋਂ ਇਲਾਵਾ ਇਹਦੇ ਨੇੜ ਪਿੰਡ ਮਲੂਕਾ, ਨਿੌਰ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਅੱਜ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਵਾਂਗੇ, ਚਾਰੇ ਹੀ ਗੱਭਣ ਗਾਵਾਂ। ਜਿਹੜਾ ਵੀਰ ਖਰੀਦਣਾ ਚਾਹਵੇ, ਥਣਾਂ ਵੱਲੋਂ ਪਾਸ ਤੁਸੀਂ ਕਰਨੀਆਂ, ਦੁੱਧ ਕਿਹੜੀ ਗਾਂ ਤੋਂ ਕਿੰਨਾ ਚੋ ਸਕਦੇ ਹੋ ਉਹ ਵੀ ਤੁਹਾਡੀ ਸਮਝ ਹੈ। ਆਓ ਡਿਟੇਲ ਪੁੱਛੀਏ, ਤਸੱਲੀ ਕਰਕੇ ਖਰੀਦ ਲਿਓ। ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਵੀ ਪਹਿਲਾਂ ਪਸ਼ੂ ਨੂੰ ਜ਼ਰੂਰ ਦੇਖਿਓ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਵੈੜ ਹੈ, ਇਸੇ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਅੱਜ ਚਾਰ ਆਪਾਂ ਵੈੜਾਂ ਦਿਖਾ ਰਹੇ ਹਾਂ।
ਹਾਂਜੀ ਬਾਈ, ਚਾਰ ਆ।
ਪਹਿਲੇ ਨੰਬਰ ਤੇ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਾਈ, ਚਾਰ ਦੰਦ ਦਾ।
ਕਿੰਨੇ ਦਿਨ ਲਊਗੀ ਸੂਣ ਚ?
ਦੇਣੇ 7-8 ਪਏ ਆ ਬਾਈ ਹਜੇ।
ਕੀ ਰੇਟ ਰਹਿਣਾ ਬਾਈ ਇਹਦਾ?
ਰੇਟ ਇਹਦਾ 95,000 ਦੀ ਦੇ ਦਾਂਗੇ, ਮੁੱਲ ਜਿਹੜਾ ਮਰਜ਼ੀ ਕਰੀ ਜਾਵੇ ਬਾਈ।
ਖੋਲੀ। ਸੋ ਦੋਸਤੋ, 95,000 ਦੀ ਵੈੜ ਮਿਲ ਜੂਗੀ, ਚਾਰ ਦੰਦ ਬਾਈ ਦੱਸਦਾ ਹੈ। ਸੂਆ ਇਹਨੇ ਪਹਿਲਾ ਸੂਣਾ ਹੈ। ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਭਲੂਣ ਥੋੜੀ ਇੱਕ ਪਾਸੇ ਤੇ ਵੱਧ ਹੈ। ਹਜੇ ਦਿਨ ਲਊਗੀ ਸੂਣ ਚ। ਵਾਈਟ ਤੇ ਬਲੈਕ ਇਹ ਵੈੜ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਬਾਕੀ ਇਧਰੋਂ ਹਵਾਨਾ ਫੇਰ ਦੇਖ ਲਓ, ਇਸ ਤਰ੍ਹਾਂ ਦਾ ਰੁੱਖ ਹੈ। ਘੁਮਾ ਲਈ ਗੱਗੂ ਬਾਈ।
ਤਿਆਰੀ ਤੁਰੀ ਤਾਂ ਬਹੁਤ ਸੋਹਣੀ ਕਰੂ ਬੈੜ ਬਾਈ।
ਸੋ 95,000 ਇਹਦੀ ਡਿਮਾਂਡ ਹੈ। ਥਣ ਹੱਥੀਂ ਚੁਆਈ ਵਾਲਾ ਰੱਖੂਗੀ, ਮੁੱਢ ਮੋਟਾ ਰਹੂਗਾ ਥਣ ਦਾ ਪਸਮਾ ਦੇ ਵਿੱਚ। ਬਾਕੀ ਜੋ ਸਟਰਕਚਰ ਉਹ ਹੁਣ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਇੱਥੋਂ। ਸੋ ਇਹ ਪਹਿਲਣ ਵੈੜ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। 95,000 ਬਾਈ ਨੇ ਇਹਦਾ ਰੇਟ ਜਿਹੜਾ ਉਹ ਰੱਖਿਆ।
ਭਰੂ ਭਰੂਗੀ ਬਹੁਤ ਚੰਗਾ ਬੱਚੀ ਬਾਈ।
ਉਹ ਚੰਗੀ ਭਰ ਜੂਗੀ। ਇਹ ਤੋਂ ਇਲਾਵਾ 2 ਨੰਬਰ ਤੇ ਇੱਕ ਹੋਰ ਵੈੜ, ਇਹਦਾ ਠੀਕ ਹੈ, ਕਿੰਨੇ ਦਿਨ?
ਇਹ ਵੀ ਦੋ ਦੰਦ ਆ ਬਾਈ ਇਹ। ਇਹਦੇ ਪਏ ਆ ਬਾਈ 13-14 ਦਿਨ ਹਜੇ ਵੱਛੀ ਦੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ 90,000 ਦੀ ਦੇ ਦਾਂਗੇ ਬਾਈ।
ਤੋਰੀ 90,000 ਰੇਟ ਆ ਦੋਸਤੋ, 13-14 ਦਿਨ ਬਾਕੀ ਹੈ। ਥਣਾਂ 'ਚ ਬਿੱਥੀ ਫੁੱਲ ਰੱਖੂਗੀ। ਸੂਆ ਇਹਨੇ ਵੀ ਪਹਿਲਾ ਸੂਣਾ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਰਹਿਣਗੇ। ਦਰਮਿਆਨੇ ਕੱਦ ਦੀ ਹੈ। ਬਾਕੀ ਥਣਾਂ 'ਚ ਬਿੱਥੀ ਜਿਹੜੀ ਇਹਦੇ ਵੀ ਸੋਹਣੀ ਦਿਸਦੀ ਹੈ। ਇਹਦਾ ਰੇਟ 90,000 ਰੁਪਏ ਬਾਈ ਨੇ ਰੱਖਿਆ। ਥਣ ਹੱਥੀਂ ਚੁਆਈ ਵਾਸਤੇ ਵਧੀਆ ਇਹਦੇ ਜਿਹੜੇ ਉਹ ਦਿਸਦੇ ਆ। ਹਜੇ ਕੋਈ ਥਣਾਂ 'ਚ ਪਸਮਾ ਨਹੀਂ ਕਿਉਂਕਿ ਦਿਨ ਪਏ ਆ। ਹਵਾਨਾ ਚੌੜਾ ਕੱਢੂਗੀ।
ਬਾਕੀ ਸਰੀਰ ਸਰੂ ਬਹੁਤ ਚੰਗਾ ਬਾਈ, ਚਾਰ ਸੂਏ ਬੰਦਾ ਚੋਲੂਗਾ।
ਪੂਛ ਫੜੀ ਇਹਦੀ ਮੰਡੀ। ਸੋ ਹਵਾਨਾ ਦੇਖੋ ਤੁਸੀਂ, ਥਣਾਂ 'ਚ ਬਿੱਥੀ ਫੁੱਲ, ਹਵਾਨਾ ਚੌੜਾ ਰੱਖੂਗੀ। ਇਧਰੋਂ ਤੁਸੀਂ ਇਹਦੀ ਅਗਾੜੀ ਵੀ ਦੇਖ ਸਕਦੇ ਹੋ। ਇੱਕ ਹੋਰ ਇਦੂੰ ਅੱਗੇ ਗਾਂ। ਇਹ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਬਾਈ।
ਕਿੰਨੇ ਕੁ ਦਿਨ ਲਊ ਹਜੇ ਸੂਣ?
ਦਿਨ ਇਹਦੇ 18 ਤਰੀਕ ਨੂੰ ਪੂਰੇ ਆ ਬਾਈ।
ਠੀਕ ਹੈ।
ਪਹਿਲੇ ਸੂਏ 28 ਕਿਲੋ ਦੁੱਧ ਆ, ਓਰੀਜਨਲ 6 ਦੰਦ ਆ ਬਾਈ।
ਕਿ ਰੇਟ ਕੀ ਕਰਦੇ ਹੋ ਉਹਦਾ?
ਰੇਟ ਬਾਈ ਜਿਹੜਾ ਮਰਜ਼ੀ ਕਰੀਏ, 1,15,000 ਦੇ ਦਾਂਗੇ ਬਾਈ।
ਤੋਰੀ। 1,15,000 ਦੋਸਤੋ।
ਬਾਕੀ ਚਲੋ ਆਪਾਂ ਕਿਤੇ ਬਾਹਲੀ ਗੱਲ ਤਾਂ ਕੀਤੀ ਨਹੀਂ ਬਾਈ, ਜਿਹੜਾ ਮਾਲਕਾਂ ਨੇ ਦੱਸਿਆ ਤੇ ਹੈਮਰ ਦਾ ਸੀਮਨ ਲੱਗਾ ਵਾ।
ਠੀਕ ਹੈ।
ਹਾਂ।
ਸੋ ਹੈਮਰ ਬੁੱਲ ਦਾ ਸੀਮਨ ਲੱਗਾ, ਸੂਆ ਦੂਜਾ ਹੈ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਢਿੱਲ ਫੁੱਲ ਪਈ ਹੈ ਹਵਾਨੇ ਦੇ ਵਿੱਚ। ਬਾਕੀ ਸਟਰਕਚਰ ਤੁਸੀਂ ਦੇਖ ਲਓ, ਚੰਗੀ ਅਗਾੜੀ ਹੈ ਦੋਸਤੋ, ਅੱਗੋਂ ਵੀ ਸੋਹਣਾ ਹਵਾਨਾ ਦਿਸਦਾ। ਗੱਗੂ, ਹੋਰ ਤੋਰ ਉਧਰ ਨੂੰ ਜਾਣ ਦੀ।
ਆ ਜਾ ਬਤਾ। ਭਰੂ ਭਰੂਗੀ ਤਾਂ ਬਾਹਲਾ ਜ਼ਿਆਦੇ ਬਾਈ।
ਦਿਨ ਅੰਦਾਜ਼ਾ ਕਿੰਨੇ ਲੈ ਜਾਊਗਾ?
ਦਿਨ ਬਾਈ 18 ਤਰੀਕ ਨੂੰ ਪੂਰੇ ਦੱਸਿਆ ਮਾਲਕਾਂ ਨੇ।
ਠੀਕ ਹੈ।
ਹਜੇ ਤਾਂ ਗੂੰਦ ਵਰਗਾ ਚੀਪਾ ਆਉਂਦਾ।
ਠੀਕ ਹੈ।
ਢਿੱਲੀ ਢੁੱਲੀ ਦਾ ਵੱਛੀ ਬਾਹਲੀ ਆ ਥੱਲੇ ਬਾਈ ਲੈ।
ਸਹੀ ਆ ਦੋਸਤੋ, ਮਾਸ ਤਾਂ ਰਬੜ ਵਾਂਗੂ ਵੱਧ ਹੈ। 12 ਤਰੀਕ ਨੂੰ ਵੀਡੀਓ ਬਣਾ ਰਹੇ ਆ, 18 ਨੂੰ ਦਿਨ ਪੂਰੇ ਆ, ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। 1,15,000 ਇਹਦਾ ਰੇਟ ਬਾਈ ਨੇ ਰੱਖਿਆ।
ਆ ਪੁੱਤ।
ਇਸੇ ਲਾਈਨ ਦੇ ਵਿੱਚ ਇੱਕ ਹੋਰ ਵੈੜ ਲਾਸਟ ਤੇ ਦਿਖਾਉਣੇ ਆ, ਜਿਹੜੀ ਇਹ ਲਾਸਟ ਉੱਤੇ ਗਾਂ ਬਾਈ।
ਇਹ ਬਾਈ ਮੰਨ ਕੇ ਚੱਲੋ ਲੋਕਲ ਘਰੋਂ ਲਈ ਆਪਾਂ। ਇਹਦੇ ਮੰਨ ਕੇ 9-10 ਦਿਨ ਪਏ ਆ ਹਜੇ।
ਠੀਕ ਹੈ।
ਤੇ ਇਹਦੇ ਸੈਕਸਡ ਸੀਮਨ ਲੱਗਿਆ ਬਾਈ, ਡਿਟੇਲ ਆਪਾਂ ਨੂੰ ਪਤਾ ਨਹੀਂ, ਬੰਦੇ ਨੇ ਜਿਹੜਾ ਦੱਸਿਆ ਆਪਾਂ ਨੂੰ, ਕਹਿੰਦਾ ਵੀ ਵੱਛੀ ਵਾਲਾ ਸੀਮਨ ਲੱਗਿਆ ਵਾ।
ਠੀਕ ਹੈ।
ਤੇ ਦਿਨ ਮੰਨ ਕੇ ਚੱਲ ਲੈ ਜੂਗੀ 8-9 ਹਜੇ ਬਾਈ।
ਰੇਟ ਇਹਦਾ?
ਰੇਟ ਬਾਈ 1.15 ਹੀ ਦੇਵਾਂਗੇ, ਮੁੱਲ ਜਿੰਨਾ ਮਰਜ਼ੀ ਕਰੀ ਜਾਗੇ।
ਠੀਕ ਹੈ, ਤੋਰੀ। ਸੋ ਇਹ ਵੀ 1,15,000 ਦੀ ਫਿਕਸ ਹਵਾਨਾ।
ਤੇ 24-25 ਕਿਲੋ ਦੁੱਧ ਪਲੂਣ ਦਾ ਬਾਈ ਦਿੱਤਾ ਵਾ ਇਹਦਾ।
ਠੀਕ ਹੈ।
ਬਾਕੀ ਲੈਂਥ ਲੁੰਥ ਬਹੁਤ ਆ ਵੈੜ ਦੀ।
ਫਿਕਸ ਬਿਲਕੁਲ ਹਵਾਨਾ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। 1,15,000 ਦੀ ਇਹ ਮਿਲੂਗੀ। ਮੋੜ ਲਓ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ ਇਹਦਾ। ਸੋ ਇਹ ਵੀ ਵੈੜ ਦੋਸਤੋ ਫੋਰ ਸੇਲ, ਦੂਜਾ ਸੂਆ, ਦੋ ਪਹਿਲਣਾਂ ਤੇ ਦੋ ਹੀ ਦੂਜੇ ਸੂਏ ਦੀਆਂ ਗਾਵਾਂ। ਰੇਟ ਤੁਸੀਂ ਸੁਣ ਹੀ ਲਏ ਆ, ਦੋ ਇੱਕ 15 ਦੇ ਹਿਸਾਬ ਤੇ ਪੁੱਠਾ ਤੇ ਦੋ, ਇੱਕ ਦਾ ਰੇਟ 95 ਤੇ ਇੱਕ ਦਾ 90। ਮਤਲਬ ਇਹ ਚਾਰੇ ਗਾਵਾਂ ਦੇ ਰੇਟ ਹੈ, ਕੱਲੀ ਕੱਲੀ ਦਾ ਰੇਟ ਤੁਹਾਨੂੰ ਵੀਡੀਓ 'ਚ ਦੱਸਿਆ ਹੋਇਆ। ਲਾਸਟ ਤੇ ਫੇਰ ਬੇਨਤੀ ਹੈ ਵੀ ਪਸ਼ੂ ਤੁਸੀਂ ਸਾਹ ਵਾਲੀ ਚੀਜ਼ ਖਰੀਦਣੀ ਹੈ ਤੇ ਤਸੱਲੀ ਮਾਲਕ ਦੇ ਘਰੇ ਹੀ ਕਰ ਲਿਆ ਕਰੋ।
ਇੱਕ ਬਾਈ ਆਪਾਂ ਵੀਡੀਓ ਦੇ ਵਿੱਚ ਗੱਲ ਕਰਨੀ ਸੀ ਵੀ ਕਿਸੇ ਭਰਾ ਨੇ ਆਨਲਾਈਨ ਪਸ਼ੂ ਮੰਗਾਉਣਾ ਹਨਾ, ਤੇ ਬਾਈ ਆਪਦਾ ਵੀਡੀਓ 'ਚ ਹੁਣ ਦੇਖ ਲਓ। ਪਹਿਲੀ ਗੱਲ ਤਾਂ ਆਪਾਂ ਕਹਿੰਦੇ ਵੀ ਘਰੇ ਆ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਸਹੀ ਹੈ।
ਪਿਛਲੀ ਵੀਡੀਓ ਦੇ ਵਿੱਚ ਮਗਰੋਂ ਨਾ ਥੋੜਾ ਜਿਹਾ ਪੇਮੈਂਟ ਨੂੰ ਹੈਰਾਨ ਕਰਦੇ ਮੰਗਾ ਕੇ ਪਸ਼ੂ ਬਾਈ।
ਤੁਸੀਂ ਭੇਜਦੇ ਕਿਉਂ ਆ?
ਹਾਂ ਬਾਈ, ਪਹਿਲੀ ਗੱਲ ਤਾਂ ਨਹੀਂ ਨਹੀਂ ਪੇਮੈਂਟ ਕਰਤੀ ਸੀ ਬਾਈ। ਕੁਛ ਬੰਦਾ ਕਹਿੰਦਾ ਵੀ ਬੈਂਕ 'ਚ ਖੜਾ, ਵੀਡੀਓ ਪਾਉਣ ਲੱਗ ਜਾਂਦੇ ਮੁੜ ਕੇ। ਚਲੋ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਜਿਹਨੇ ਵੀ ਪਸ਼ੂ ਲੈਣਾ ਆਪਣੇ ਘਰੇ ਆਵੇ ਹਨਾ, ਤਸੱਲੀ ਕਰਕੇ ਲੈ ਜੇ, ਮਗਰੋਂ ਔਖਾ ਹੁੰਦਾ ਫਰਕ ਪਾਉਣ ਨਾਲੋਂ।
ਸਹੀ, ਇਹ ਤਾਂ ਵੈਸੇ ਬਹੁਤ ਵਾਰ ਬੇਨਤੀ ਕੀਤੀ ਹੈ ਵੀ ਤੁਸੀਂ ਪੈਸੇ ਇਨਵੈਸਟ ਕਰਨੇ ਆ ਤਾਂ ਪਸ਼ੂ ਤਾਂ ਘੱਟੋ ਘੱਟ ਕੋਲ ਆ ਕੇ ਦੇਖੋ, ਫੇਰ ਹੀ ਸਮਝ ਆਊਗੀ ਵੀ ਜਿਹੜਾ ਆਪਾਂ ਪਸ਼ੂ ਖਰੀਦਣਾ ਉਹ ਆਪਣੇ ਲਈ ਫਾਇਦੇਮੰਦ ਹੈ ਜਾਂ ਨਹੀਂ।
ਬਾਕੀ ਬਾਈ ਆਪਾਂ ਨੂੰ ਇੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਜਿਹੜੀ ਗੱਲ ਕਹਿਤੀ ਉਹੀ ਹੋਊਗੀ, 19 21 ਵੀ ਨਹੀਂ ਹੁੰਦੀ।
ਸਹੀ ਹੈ। ਸੋ ਅੱਜ ਦੀ ਵੀਡੀਓ ਦੇ 4 ਪਸ਼ੂ ਵਿਕਾਊ ਸੀ। ਧੰਨਵਾਦ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਆ।